ਹਾਂਜੀ, ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਬਹੁਤ ਹੀ ਟੇਸਟੀ ਵਾਲੀ ਚੀਜ਼। ਤੇ ਉਸ ਤੋਂ ਪਹਿਲਾਂ ਮੈਂ ਚਟਨੀ ਬਣਾਉਣੀ ਸੀ, ਉਹ ਮੈਂ ਕਿਹਾ ਬਣਾ ਕੇ ਇੱਕ ਸਾਈਡ ਤੇ ਕਰ ਲਵਾਂ। ਤੇ ਫਿਰ ਅਸੀਂ ਇੱਥੇ ਇੱਕ ਬੋਲ ਲਈ ਹੈ ਤੇ ਉਹਦੇ ਵਿੱਚ ਦੁੱਧ ਲੈ ਲਿਆ। ਤੇ ਦੁੱਧ ਤੁਸੀਂ ਆਪਣੀ ਹੈ ਨਾ ਜਿੰਨੀ ਚੀਜ਼ ਬਣਾਓਗੇ ਓਨਾ ਹੀ ਲੈਣਾ ਆ। ਤੇ ਫਿਰ ਜਿਹੜੀ ਆ ਖੰਡ ਜਿਹੜੀ ਮੈਂ ਅੰਦਾਜ਼ੇ ਨਾਲ ਹੀ ਪਾ ਲਈ ਹੈ। ਤੇ ਮਿੱਠਾ ਖੰਡ ਜਿਹੜੀ ਮੈਂ ਘੱਟ ਹੀ ਲਾਈਕ ਕਰਦੀ ਹਾਂ ਤੇ ਬੱਚੇ ਵੀ ਘੱਟ ਲਾਈਕ ਕਰਦੇ ਨੇ। ਤੇ ਇਹਨੂੰ ਆਪਾਂ ਖੰਡ ਨੂੰ ਘੋਲ ਕੇ ਇੱਕ ਸਾਈਡ 'ਤੇ ਰੱਖ ਲੈਣਾ। ਜੇ ਤੁਹਾਡੇ ਤੋਂ ਖੰਡ ਵਿੱਚ ਬੂਰਾ ਖੰਡ ਹੋਵੇ ਤਾਂ ਉਹ ਜ਼ਿਆਦਾ ਵਧੀਆ ਆ। ਤੇ ਇੱਥੇ ਆਪਾਂ ਲੈ ਲਿਆ ਜੀ ਮੱਕੀ ਦਾ ਆਟਾ। ਤੇ ਮੱਕੀ ਦੇ ਆਟੇ ਤੋਂ ਥੋੜ੍ਹਾ ਆਪਾਂ ਪਾਵਾਂਗੇ ਜੀ ਕਣਕ ਦਾ ਆਟਾ। ਤੇ ਬਹੁਤ ਹੀ ਕੁਛ ਤੁਹਾਨੂੰ ਹੈ ਨਾ ਬਾਹਰੋਂ ਲਿਆਉਣ ਦੀ ਲੋੜ ਨਹੀਂ ਹੈਗੀ ਤੇ ਬਹੁਤ ਹੀ ਵਧੀਆ ਤੇ ਟੇਸਟੀ ਚੀਜ਼ ਬਣਨੀ ਆ। ਤੇ ਨਮਕ ਬਹੁਤ ਜ਼ਰੂਰੀ ਹੈ ਕਿ ਨਮਕ ਨਾਲ ਜਿਹੜਾ ਟੇਸਟ ਜਿਹੜਾ ਉਹ ਜ਼ਿਆਦਾ ਵਧੀਆ ਹੋ ਜਾਂਦਾ ਹੈ ਕੁਛ ਵੀ ਮਿੱਠੇ ਦਾ। ਤੇ ਇਸ ਕਰਕੇ ਨਮਕ ਥੋੜ੍ਹਾ ਬਹੁਤ ਜ਼ਰੂਰੀ ਹੁੰਦਾ ਹੈ ਕਿਸੇ ਵੀ ਮਿੱਠਾ ਜਦੋਂ ਵੀ ਆਪਾਂ ਬਣਾਉਂਦੇ ਹਾਂ, ਤੇ ਮਿੱਠਾ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾਉਣਾ ਬਹੁਤ ਜ਼ਰੂਰੀ ਹੈ। ਤੇ ਫਿਰ ਇਹਦੇ ਵਿੱਚ ਪਾ ਲਿਆ ਜੀ ਬੇਕਿੰਗ ਪਾਊਡਰ ਤੇ ਘਿਓ ਥੋੜ੍ਹਾ ਹੀ ਮੈਂ ਪਾਇਆ, ਜ਼ਿਆਦਾ ਘਿਓ ਜਿਹੜਾ ਉਹ ਨਹੀਂ ਪਾਉਣਾ ਕਿਉਂਕਿ ਆਪਾਂ ਇਸ ਨੂੰ ਕਰਾਵਾਂਗੇ ਸ਼ੈਲੋ ਫਰਾਈ ਕਰਨਾ ਹੈ। ਇਸ ਕਰਕੇ ਅਸੀਂ ਜ਼ਿਆਦਾ ਜਿਹੜਾ ਇਹਦੇ ਵਿੱਚ ਘਿਓ ਜਿਹੜਾ ਨਹੀਂ ਪਾਉਣਾ ਤੇ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਣਾ ਆ, ਕਿਉਂਕਿ ਇਹ ਵਾਲੀਆਂ ਬੇਸਿਕ ਜਿਹੀਆਂ ਚੀਜ਼ਾਂ ਘਰੇ ਆਮ ਹੁੰਦੀਆਂ ਨੇ। ਤੇ ਇੱਥੇ ਪਾ ਲਿਆ ਜੀ ਨਾਰੀਅਲ ਦਾ ਬੁਰਾਦਾ ਤੇ ਜਿਹੜੀ ਮੈਂ ਠੂਠੀ ਆ ਉਹਨੂੰ ਮੈਂ ਗ੍ਰੇਟ ਕਰਕੇ ਤੇ ਫਿਰ ਉਹਨੂੰ ਮੈਂ ਮਿਕਸਰ ਗ੍ਰਾਈਂਡਰ 'ਚ ਗ੍ਰਾਈਂਡ ਕਰ ਲਿਆ ਸੀ, ਕਿਉਂਕਿ ਮਿਕਸਰ ਗ੍ਰਾਈਂਡਰ 'ਚ ਤਾਂ ਗ੍ਰਾਈਂਡ ਕੀਤਾ ਸੀ ਕਿ ਜੇ ਵੀ ਆਪਾਂ ਪੀਸ ਵਗੈਰਾ ਬਣਾਉਣੇ ਆ ਤਾਂ ਵਧੀਆ ਬਣ ਜਾਣ। ਤੇ ਇਹਦਾ ਫਲੇਵਰ ਬਹੁਤ ਹੀ ਵਧੀਆ ਜਿਹੜਾ ਉਹ ਬਣਦਾ ਆ। ਉੱਦਾਂ ਤਾਂ ਨਾਰੀਅਲ ਦਾ ਬੂਰਾ ਵੀ ਮਿਲ ਜਾਂਦਾ ਆ, ਬਟ ਉਹਦਾ ਜ਼ਿਆਦਾ ਇੰਨਾ ਫਲੇਵਰ ਵਧੀਆ ਨਹੀਂ ਆਉਂਦਾ ਜਿੰਨਾ ਜਿਹੜਾ ਠੂਠੀ ਨੂੰ ਗ੍ਰੇਟ ਕਰਕੇ ਤੇ ਉਹਦਾ ਆਉਂਦਾ ਆ। ਤੇ ਫਿਰ ਇੱਥੇ ਮੈਂ ਦੁੱਧ ਜਿਹੜਾ ਉੱਪਰੋਂ ਇੱਕ ਸਾਈਡ 'ਤੇ ਕੱਢ ਲਿਆ ਸੀ ਤੇ ਥੱਲੇ ਪਹਿਲਾਂ ਜਿਹੜੀ ਖੰਡ ਆ ਉਹ ਆਪਾਂ ਪਾਵਾਂਗੇ, ਕਿਉਂਕਿ ਫਿਰ ਜੇ ਇਹਦੇ ਵਿੱਚ ਦੁੱਧ ਜ਼ਿਆਦਾ ਹੋ ਗਿਆ ਤੇ ਆਟਾ ਸਾਡਾ ਪਤਲਾ ਹੋ ਗਿਆ ਤੇ ਫਿਰ ਉਹ ਵਾਲੀ ਜਿਹੜੀ ਹੈ ਨਾ ਬਣਨੀ ਨਹੀਂ, ਫਿਰ ਬਾਅਦ 'ਚ ਠੀਕ ਨਹੀਂ ਹੋਣਾ। ਤੇ ਇਸ ਤੋਂ ਪਹਿਲਾਂ ਕਿ ਤੁਸੀਂ ਪਹਿਲਾਂ ਖੰਡ ਜਿਹੜੀ ਉਹ ਮਿਕਸ ਐਂਡ ਮੈਚ ਕਰ ਲਓ ਇਹਦੇ ਵਿੱਚ, ਤੇ ਫਿਰ ਜਿਹੜੀ ਆਪਾਂ ਜਿਹੜਾ ਦੁੱਧ ਜਿਹੜਾ ਬਚ ਗਿਆ ਉਹਦੇ ਨਾਲ ਥੋੜ੍ਹਾ ਥੋੜ੍ਹਾ ਆਟਾ ਆਪਾਂ ਜਿਹੜਾ ਉਹ ਗੁੰਨਾਂਗੇ। ਤੇ ਬਹੁਤ ਹੀ ਝਟਪਟ, ਇਹਦੇ ਵਾਸਤੇ ਸਾਨੂੰ ਜ਼ਿਆਦਾ ਆਟਾ ਜਿਹੜਾ ਗੁੰਨਣ ਦੀ ਜਿਹੜੀ ਉਹ ਲੋੜ ਨਹੀਂ ਹੈਗੀ। ਤੇ ਕਿਉਂਕਿ ਇਹਦੇ ਨਾਲ ਬਸ ਆਪਾਂ ਜਿੱਦਾਂ ਸੇਵੀਆਂ ਵਗੈਰਾ ਬਣਾਉਂਦੇ ਹਾਂ ਤਾਂ ਉਹਦੇ ਵਾਸਤੇ ਜਿਹੜੀ ਹੈ ਨਾ ਸੇਵੀਆਂ ਵੱਟਦੇ ਹਾਂ ਹੱਥਾਂ ਨਾਲ, ਹੱਥਾਂ ਨਾਲ ਨਹੀਂ ਸੋਰੀ ਮਸ਼ੀਨ ਨਾਲ, ਤਾਂ ਉਹਦੇ ਵਿੱਚ ਜਿੱਦਾਂ ਆਪਾਂ ਆਟਾ ਪਾਉਂਦੇ ਹਾਂ ਤੇ ਉਹ ਜ਼ਿਆਦਾ ਆਪਾਂ ਗੁੰਨਦੇ ਨਹੀਂ ਹੈਗੇ, ਬਸ ਉੱਦਾਂ ਦਾ ਆਟਾ ਤੁਹਾਨੂੰ ਰਫਲੀ ਜਿਹੜਾ ਇਹਨੂੰ ਗੁੰਨਣਾ ਆ, ਜ਼ਿਆਦਾ ਜਿਹੜਾ ਇਹਨੂੰ ਆਟੇ ਨੂੰ ਗੁੰਨ ਗੁੰਨ ਕੇ ਰੱਖਣਾ ਨਹੀਂ। ਬਸ 2 ਕੁ ਮਿੰਟ 'ਚ ਤੁਸੀਂ ਇਸ ਨੂੰ ਬਸ ਇੱਕ ਵਾਰੀ ਇਕੱਠਾ ਕਰਕੇ ਰੱਖ ਦੇਣਾ। ਤੇ ਦੁੱਧ ਸਾਡਾ ਜਿਹੜਾ ਥੋੜ੍ਹਾ ਜਿਹਾ ਬਚ ਗਿਆ ਆ ਤੇ ਇਹਨੂੰ ਆਪਾਂ ਨਹੀਂ ਕਰਨਾ ਕਿਉਂਕਿ ਆਪਾਂ ਜ਼ਿਆਦਾ ਪਤਲਾ ਜਿਹੜਾ ਆਟਾ ਨਹੀਂ ਡੋ ਤਿਆਰ ਕਰਨਾ, ਬਸ ਇਹਨੂੰ ਆਪਾਂ ਥੋੜ੍ਹਾ ਜਿਹਾ ਸਖਤ ਜਿਹਾ ਹੀ ਰੱਖਣਾ ਆ।
ਅਤੇ ਫਿਰ ਆਪਾਂ ਆਟਾ ਨੂੰ ਜ਼ਿਆਦਾ ਕੋਈ ਵੇਲਣਾ ਨਹੀਂ, ਕੋਈ ਵੇਲਣ ਦੀ ਟੈਨਸ਼ਨ ਨਹੀਂ, ਕੋਈ ਟੈਨਸ਼ਨ ਨਹੀਂ। ਬਸ ਆਪਾਂ ਇੱਦਾਂ ਇਹਨੂੰ ਥੋੜ੍ਹਾ ਜਿਹਾ ਇਹਨੂੰ ਸੈਟਅਪ ਜਿਹਾ ਕਰਕੇ ਅਤੇ ਫਿਰ ਆਪਾਂ ਛੋਟੇ ਛੋਟੇ ਇਹਦੇ ਪੀਸ ਜਿਹੜੇ ਆ ਕੱਟ ਲੈਣੇ ਆ। ਅਤੇ ਤੁਸੀਂ ਦੇਖ ਲਓ ਕਿ ਜਿਹੜਾ ਆਟਾ ਆਪਾਂ ਹੈ ਨਾ ਜ਼ਿਆਦਾ ਗੁੰਨਿਆ ਨਹੀਂ ਹੈਗਾ ਅਤੇ ਉਹਦੇ ਨਾਲ ਜਿਹੜੇ ਵਿੱਚ ਥੋੜ੍ਹੇ ਜਿਹੇ ਛੇਕ ਵਗੈਰਾ ਹੈਗੇ ਨੇ, ਅਤੇ ਇਹਦੇ ਨਾਲ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਜਿਹੜਾ ਲੱਗਦਾ ਆ। ਇਸ ਕਰਕੇ ਇਹ ਕੰਮ ਬਹੁਤ ਜ਼ਰੂਰੀ ਹੈ ਕਿ ਤੁਸੀਂ ਆਟੇ ਨੂੰ ਜਦੋਂ ਵੀ ਗੁੰਨਣਾ ਹੈ, ਬਹੁਤ ਜ਼ਿਆਦਾ ਜਿਹੜਾ ਉਹਨੂੰ ਗੁੰਨ ਗੁੰਨ ਕੇ ਨਹੀਂ ਰੱਖਣਾ ਅਤੇ ਇੱਕ ਰਫਲੀ ਜਿਹੜਾ ਆਪਾਂ ਆਟਾ ਜਿਹੜਾ ਤਿਆਰ ਕਰਕੇ ਰੱਖਣਾ ਆ। ਅਤੇ ਫਿਰ ਆਪਾਂ ਇੱਦਾਂ ਕਟਰ ਨਾਲ, ਮਤਲਬ ਕੋਈ ਮਸ਼ੀਨ ਦੀ ਲੋੜ ਨਹੀਂ, ਕੋਈ ਤੁਹਾਨੂੰ ਕਿਸੇ ਵੀ ਚੀਜ਼ ਦੀ ਜਿਹੜੀ ਆ ਲੋੜ ਨਹੀਂ ਹੈਗੀ ਜੀ। ਹਾਂ, ਬਸ ਸਿੰਪਲ ਤੁਸੀਂ ਇੱਦਾਂ ਇਹਨੂੰ ਕੱਟ ਕੇ ਰੱਖ ਲੈਣਾ। ਇਹਨੂੰ ਆਪਾਂ ਨਾ ਤਾਂ ਆਪਾਂ ਬਿਸਕੁਟ ਕਵਾਂਗੇ, ਇੱਕ ਇੱਕ ਇਹ ਮਠਿਆਈ ਜਿਹੜੀ ਹੈਗੀ ਆ, ਮਠਿਆਈ ਬਿਸਕੁਟ ਦੀ ਤਰ੍ਹਾਂ ਹੁੰਦੀ, ਲਾਈਕ ਖਜੂਰਲੇ ਬੋਲਦੇ ਆ ਇਹਨੂੰ। ਅਤੇ ਇਹਨੂੰ ਮਤਲਬ ਕਿ ਮੈਂ ਜਿਹੜਾ ਦੇਸੀ ਘਿਓ ਲੈ ਲਿਆ, ਜ਼ਿਆਦਾ ਘਿਓ ਨਹੀਂ ਲਿਆ, ਸਿਰਫ ਸ਼ੈਲੋ ਫਰਾਈ ਕਰਨ ਵਾਸਤੇ ਹੀ ਘਿਓ ਲਿਆ ਆ। ਅਤੇ ਇਹ ਵਾਲੀ ਜਿਹੜੀ ਮਠਿਆਈ ਹੈ ਜ਼ਿਆਦਾ ਬੇਕਰੀਆਂ ਤੋਂ ਨਹੀਂ ਮਿਲਦੀ, ਬਟ ਕੁਛ ਬੇਕਰੀਆਂ ਤੋਂ ਮਿਲਦੀ ਆ। ਬਟ ਟੇਸਟ ਬਹੁਤ ਹੀ ਕਮਾਲ ਹੁੰਦਾ ਕਿਉਂਕਿ ਇਹਦੇ ਵਿੱਚ ਨਾਰੀਅਲ, ਖੰਡ ਜਿਹੜੀ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਹਾਂਜੀ, ਅਤੇ ਜੇ ਕਿਸੇ ਕੋਲ ਮੱਕੀ ਦਾ ਆਟਾ ਨਾ ਹੋਵੇ ਤਾਂ ਉਹ ਮੱਕੀ ਦੇ ਆਟੇ ਦੀ ਜਗ੍ਹਾ 'ਤੇ ਸੂਜੀ ਪਾ ਸਕਦਾ ਆ, ਕਿਉਂਕਿ ਤੇ ਮੈਂ ਜ਼ਿਆਦਾ ਲਾਈਕ ਮੱਕੀ ਦਾ ਆਟਾ ਕਰਦੀ, ਇਸ ਕਰਕੇ ਮੈਂ ਮੱਕੀ ਦਾ ਆਟਾ ਪਾਇਆ। ਅਤੇ ਇੱਕ ਇਹਨੂੰ ਜ਼ਿਆਦਾ ਜਿਹੜੀ ਮੀਡੀਅਮ ਟੂ ਲੋ ਫਲੇਮ 'ਤੇ ਹੀ ਇਹਨੂੰ ਸੇਕਣਾ ਆ, ਕਿਉਂਕਿ ਜ਼ਿਆਦਾ ਫਲੇਮ ਆਪਾਂ ਹਾਈ ਰੱਖਾਂਗੇ, ਕਿਉਂਕਿ ਨਾਰੀਅਲ ਦਾ ਬੁਰਾਦੇ ਨਾਲ ਜਿਹੜਾ ਸੇਕ ਜਿਹੜਾ ਬਹੁਤ ਛੇਤੀ ਫੜਦਾ ਆ, ਇਸ ਕਰਕੇ ਜ਼ਿਆਦਾ ਸੜ ਜਾਣਗੇ, ਕਾਲੇ ਜਿਹੇ ਹੋ ਜਾਣਗੇ। ਇਸ ਕਰਕੇ ਬਿਲਕੁਲ ਮੀਡੀਅਮ ਫਲੇਮ ਜਿਹੜੀ ਤੁਸੀਂ ਗੈਸ ਦੀ ਰੱਖਣੀ ਆ ਅਤੇ ਫਿਰ ਇਹਨੂੰ ਤੁਸੀਂ ਸ਼ੈਲੋ ਫਰਾਈ ਕਰਨਾ ਆ। ਅਤੇ ਵੀਡੀਓ ਨੂੰ ਵੇਖਦੇ ਵੇਖਦੇ ਇੱਥੇ ਤੱਕ ਆ ਗਏ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ ਔਰ ਸ਼ੇਅਰ ਕਰਿਓ ਔਰ ਟਰਾਈ ਵੀ ਜ਼ਰੂਰ ਕਰਿਓ। ਬਹੁਤ ਹੀ ਟੇਸਟੀ ਔਰ ਝਟਪਟ 5-7 ਮਿੰਟ ਵਿੱਚ ਬਣਨ ਵਾਲੀ ਜਿਹੜੀ ਇਹ ਵਾਲੀ ਹੈ ਰੈਸਪੀ ਹੈ ਅਤੇ ਬਹੁਤ ਹੀ ਜ਼ਿਆਦਾ ਟੇਸਟ ਜਿਹੜਾ ਇਹਦਾ ਹੁੰਦਾ ਆ। ਅਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਦੂਸਰਾ ਇਹ ਹੈ ਕਿ ਜ਼ਿਆਦਾ ਹੈ ਨਾ ਆਟਾ ਤੁਸੀਂ ਪਤਲਾ ਨਹੀਂ ਰੱਖਣਾ, ਬਸ ਸੈਮੀ ਜਿਹਾ ਆਟਾ ਰੱਖਣਾ ਆ। ਡੋ ਜ਼ਿਆਦਾ ਨਾ ਸਖਤ ਹੋਣਾ ਚਾਹੀਦਾ ਹੈ ਅਤੇ ਨਾ ਹੀ ਜ਼ਿਆਦਾ ਇਹ ਪਤਲਾ ਹੋਣਾ ਚਾਹੀਦਾ ਆ।
ਬਾਕੀ ਨਾ ਇਹਨੂੰ ਜ਼ਿਆਦਾ ਹਾਈ ਫਲੇਮ 'ਤੇ ਮਤਲਬ ਕਿ ਜ਼ਿਆਦਾ ਨਾ ਸੇਕਿਓ, ਕਿਉਂਕਿ ਇਹਦੇ ਵਿੱਚ ਪਿਆ ਹੁੰਦਾ ਨਾਰੀਅਲ ਅਤੇ ਨਾਰੀਅਲ ਫਿਰ ਜੇ ਛੇਤੀ ਜ਼ਿਆਦਾ ਸੇਕ ਫੜ ਲੈਂਦਾ ਹੈ। ਇਸ ਕਰਕੇ ਥੋੜ੍ਹੇ ਜਿਹੇ ਨੋਰਮਲ, ਮਤਲਬ ਕਿ ਗੈਸ ਦੀ ਜਿਹੜੀ ਹੈ ਫਲੇਮ ਹੈ ਬਿਲਕੁਲ ਲੋ ਜਿਹੀ ਹੋਣੀ ਚਾਹੀਦੀ, ਜ਼ਿਆਦਾ ਹਾਈ 'ਤੇ ਨਾ ਹੋਵੇ। ਅਤੇ ਪਲੱਸ ਬਹੁਤ ਵਧੀਆ ਨੇ, ਹੈਲਦੀ ਨੇ। ਅਤੇ ਜੇ ਤੁਹਾਨੂੰ ਲੱਗਦਾ ਕਿ ਤੁਸੀਂ ਘਿਓ ਇਹਦੇ ਵਿੱਚ ਮੈਂ ਤਾਂ ਦੇਸੀ ਵਰਤਿਆ ਆ, ਦੇਸੀ ਘਿਓ ਵਰਤਿਆ, ਤੁਸੀਂ ਕੋਈ ਵੀ ਲੈ ਸਕਦੇ ਜੇ ਕੁਕਿੰਗ ਆਇਲ, ਪਰ ਬੈਟਰ then ਕਿ ਤੁਸੀਂ ਜਿਹੜਾ ਦੇਸੀ ਘਿਓ ਹੀ ਲਓ, ਕਿਉਂਕਿ ਇੰਨਾ ਜ਼ਿਆਦਾ ਲੱਗਦਾ ਨਹੀਂ ਘਿਓ, ਕਿਉਂਕਿ ਉਹਦੇ ਵਿੱਚ ਵੀ ਪਹਿਲਾਂ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਐਡ ਕੀਤਾ ਆ, ਤੇ ਤਾਂ ਕਰਕੇ ਫਿਰ ਘਿਓ ਤੁਹਾਨੂੰ ਮੈਂ ਦੱਸਾਂਗੀ ਦੁਬਾਰਾ ਕਿ ਕਿੰਨਾ ਕੁ ਘਿਓ ਸਾਡਾ ਲੱਗਾ ਆ। ਤੇ ਵੈਸੇ ਵੀ ਸ਼ੈਲੋ ਫਰਾਈ ਆ, ਕੋਈ ਜ਼ਿਆਦਾ ਡੀਪ ਫਰਾਈ ਤੇ ਹੈ ਨਹੀਂ, ਤੇ ਬਿਲਕੁਲ ਨਾਰਮਲ ਜਿਹਾ, ਬਹੁਤ ਹੀ ਟੇਸਟ ਬਹੁਤ ਜ਼ਿਆਦਾ ਇਹਦਾ ਹੁੰਦਾ ਆ ਬਿਸਕੁਟਾਂ ਨਾਲੋਂ। ਬਿਸਕੁਟ ਤਾਂ ਤੁਸੀਂ ਖਾਣਾ ਹੀ ਭੁੱਲ ਜਾਓਗੇ ਇੱਕ ਵਾਰੀ ਇਹ ਵਾਲੀ ਰੈਸਪੀ। ਨਾਰੀਅਲ ਕਰਕੇ ਉਹ ਨਾ ਜ਼ਿਆਦਾ ਸੇਕ ਲੈਂਦੇ ਆ, ਤੇ ਮਤਲਬ ਕਿ ਸੇਕ ਤੇ ਜ਼ਿਆਦਾ ਲਾਲ ਹੋ ਜਾਂਦੇ ਨੇ, ਸੜ ਜਾਂਦੇ ਨੇ, ਤੇ ਬਟ ਟੇਸਟ ਜਿਹੜਾ ਉਹ ਜ਼ਿਆਦਾ ਨਾਰੀਅਲ ਦਾ ਹੀ ਆਉਣਾ ਆ। ਤੇ ਕਿਉਂਕਿ ਨਾਰੀਅਲ ਦੇ ਵਿੱਚ ਆਪਾਂ ਇਲਾਚੀਆਂ ਵੀ, ਹਰੀਆਂ ਇਲਾਚੀਆਂ ਵੀ ਇਹਦੇ ਵਿੱਚ ਪੀਸਿਆ ਸੀ, ਉਹਦੇ ਨਾਲ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ। ਕੁਝ ਲੋਕ ਨਾ ਇਹਦੇ ਵਿੱਚ ਮਤਲਬ ਕਿ ਡਰਾਈ ਫਰੂਟ ਵਗੈਰਾ ਵੀ ਪਾ ਦਿੰਦੇ ਨੇ, ਪਰ ਡਰਾਈ ਫਰੂਟ ਪਾਉਣ ਦੀ ਕੋਈ ਲੋੜ ਨਹੀਂ ਹੈਗੀ ਇਹਦੇ ਵਿੱਚ, ਕਿਉਂਕਿ ਇੱਦਾਂ ਹੀ ਬਹੁਤ ਜ਼ਿਆਦਾ ਟੇਸਟੀ ਔਰ ਵਧੀਆ ਲੱਗਦੇ ਨੇ। ਥੋੜ੍ਹੇ ਜਿਹੇ ਮੇਰੇ ਤੋਂ ਵੀ ਅੰਕਲ ਪਹਿਲਾਂ ਜ਼ਿਆਦਾ ਸੇਕ ਲੈ ਗਏ, ਤੇ ਕਹਿੰਦੇ ਬਣਾਉਣ 'ਤੇ ਹੀ ਪਤਾ ਲੱਗਦਾ ਹੈ, ਕਿਉਂਕਿ ਕੋਈ ਨਾ ਮਹਾਨ ਇੱਕ ਸਾਇੰਟਿਸਟ ਸੀ ਤੇ ਉਹਨੇ ਬੜੀ ਵਾਰੀ ਪ੍ਰੈਕਟਿਸ ਕੀਤੀ ਕੋਈ ਚੀਜ਼ ਐਕਸਪੈਰੀਮੈਂਟ ਕਰਨ ਦੀ, ਪ੍ਰਯੋਗ ਕਰਨ ਦੀ, ਤੇ ਹਰ ਵਾਰ ਫੇਲ ਹੋ ਜਾਂਦਾ ਸੀ। ਤੇ ਫਿਰ ਮੇਰੇ ਤੇਰੇ ਵਰਗੇ ਹੁੰਦੇ ਲੱਤਾਂ ਖਿੱਚਣ ਵਾਲੇ, ਉਹ ਇਹ ਵੀ ਗੱਲ ਕਹਿ ਦਿੰਦੇ ਆ ਕਿ ਤੇਰਾ ਤੇ ਹਰ ਕੰਮ ਹੈ ਨਾ ਹੁੰਦਾ ਹੈ ਨਹੀਂ, ਤੇ ਤੂੰ ਕਰਨ ਬੈਠ ਜਾਂਦਾ ਹੈ। ਤੇ ਉਹ ਕਹਿੰਦਾ ਕਿ ਮੈਨੂੰ ਇੰਨੀ ਵਾਰੀ ਕੰਮ ਕਰਨ ਤੋਂ ਇਹ ਚੀਜ਼ ਪਤਾ ਚੱਲੀ ਆ ਕਿ ਇਹ ਕੰਮ ਇੱਦਾਂ ਨਹੀਂ, ਇਹ ਇੱਦਾਂ ਹੋਣਾ ਆ। ਤੇ ਇਸੇ ਕਰਕੇ ਤੁਸੀਂ ਵੀ ਇਹਨੂੰ ਰੈਸਪੀ ਨੂੰ ਜ਼ਰੂਰ ਟਰਾਈ ਕਰੋਗੇ ਤੇ ਫਿਰ ਤੁਹਾਨੂੰ ਵੀ ਪਤਾ ਲੱਗ ਜਾਏਗਾ ਕਿ ਕਿਹੜਾ ਕੰਮ ਕਿੱਦਾਂ ਹੁੰਦਾ, ਕਿਉਂਕਿ ਦੇਖਣ 'ਚ ਔਰ ਕਰਨ 'ਚ ਬਹੁਤ ਫਰਕ ਹੁੰਦਾ ਆ। ਇਸ ਕਰਕੇ ਇਹ ਵਾਲੀ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ, ਕਿਉਂਕਿ ਬੱਚੇ ਬਹੁਤ ਜ਼ਿਆਦਾ ਹੈ ਨਾ ਵਧੀਆ ਇਹ ਵਾਲੀਆਂ ਚੀਜ਼ਾਂ ਲਾਈਕ ਕਰਦੇ ਨੇ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਹਰ ਇੱਕ ਬੰਦਾ ਆਪਣੀ ਸਿਹਤ ਬਾਰੇ ਬੜਾ ਸੋਚਦਾ ਆ, ਤੇ ਇਸ ਲਈ ਘਰ ਬਣਾ ਕੇ ਖਾਣ ਨਾਲ ਬਹੁਤ ਵਧੀਆ, ਉਹਦੇ ਵਰਗੀ ਕੋਈ ਰੀਸ ਨਹੀਂ ਹੈਗੀ ਘਰ ਬਣਾ ਕੇ ਚੀਜ਼ ਖਾਣ ਨੂੰ। ਔਰ ਟਾਈਮ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਘੱਟ ਲੱਗਦਾ ਆ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਸਿਰਫ ਤੁਸੀਂ ਇੱਕ ਪਾਸੇ ਚਾਹ ਰੱਖ ਲਓ ਤੇ ਦੂਸਰੇ ਸਾਈਡ 'ਤੇ ਇਹਨੂੰ ਬਣਾਉਣਾ ਲੱਗ ਜਾਓ, ਤੇ ਇੰਨਾ ਕੁ ਟਾਈਮ ਲੱਗਦਾ ਆ, ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਕਿਉਂਕਿ ਨਾ ਤਾਂ ਇਹਦੇ ਵਿੱਚ ਜ਼ਿਆਦਾ ਸਾਨੂੰ ਆਟਾ ਗੁੰਨਣ ਦੀ ਲੋੜ ਹੈ, ਕਿਉਂਕਿ ਆਪਾਂ ਆਟਾ ਗੁੰਨਣਾ ਨਹੀਂ ਜ਼ਿਆਦਾ, ਹੈ ਨਾ। ਤੇ ਬਸ ਜਲਦੀ ਨਾਲ ਇਹਨੂੰ ਤੁਸੀਂ ਥੋੜ੍ਹਾ ਜਿਹਾ ਹੀ ਆਟਾ, ਜਿੱਦਾਂ ਤੁਸੀਂ ਕਈ ਵਾਰੀ ਹੈ ਨਾ ਸੇਵੀਆਂ ਵਗੈਰਾ ਵੱਟਦੇ ਹੁੰਦੇ ਹੋ, ਤੇ ਸੇਵੀਆਂ ਦੇ ਵਿੱਚ ਜ਼ਿਆਦਾ ਆਟਾ ਗੁੰਨਣ ਦੀ ਲੋੜ ਨਹੀਂ ਹੁੰਦੀ, ਉਹ ਬਸ ਨਾਲ ਨਾਲ ਹੀ। ਤੇ ਬਿਸਕੁਟ ਵੀ ਜਿਹੜੇ ਬਣਾਉਂਦੇ ਉਹ ਵੀ ਇੱਦਾਂ ਹੀ ਬਣਾਉਂਦੇ ਆ, ਤੇ ਇੱਦਾਂ ਉਸੇ ਟਾਈਮ 'ਤੇ ਬਣਾਓ ਔਰ ਟੇਸਟ ਬਹੁਤ ਹੀ ਜ਼ਿਆਦਾ ਕਮਾਲ ਦਾ ਆਉਂਦਾ ਆ, ਬਹੁਤ ਹੀ ਜ਼ਿਆਦਾ। ਤੁਸੀਂ ਖੁਦ ਟਰਾਈ ਕਰੋਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿੰਨਾ ਵਧੀਆ ਟੇਸਟ ਹੈ। ਠੀਕ ਹੈ।
ਬਾਕੀ ਇਹ ਨਹੀਂ, ਜਿਹੜੇ ਜ਼ਿਆਦਾ ਰੋਸਟ ਹੋਏ ਨੇ ਉਹਨਾਂ ਦਾ ਟੇਸਟ ਥੋੜ੍ਹਾ ਜ਼ਿਆਦਾ ਆ ਅਤੇ ਬਾਕੀ ਜ਼ਿਆਦਾ ਘਿਓ ਵਗੈਰਾ ਬਿਲਕੁਲ ਨਹੀਂ ਲੱਗਦਾ। ਦੇਖ ਲਓ ਕਿ ਤੁਸੀਂ, ਮੈਂ ਜਿੰਨੇ ਕੁ ਸ਼ੈਲੋ ਫਰਾਈ ਕੀਤੇ ਉਸ ਤੋਂ ਹਾਫ ਤੋਂ ਵੀ ਘੱਟ ਲੱਗਾ।